ਦੋਸਤੋ, ਸਵਾਗਤ ਹੈ ਜੀ Sidhu dairy farm 'ਚ। ਇੱਕ ਅੱਜ ਤੁਹਾਨੂੰ ਬਹੁਤ ਸੋਹਣਾ ਨਗੀਨਾ ਦਿਖਾ ਰਹੇ ਹਾਂ, ਦੂਜੇ ਸੂਏ ਝੋਟੀ ਹੈ। ਬਾਈ ਤੋਂ ਸਾਰੀ ਡਿਟੇਲ ਲਵਾਂਗੇ ਤੇ ਪਹਿਲਾਂ ਤੁਹਾਨੂੰ ਸਾਰੀ ਝੋਟੀ ਦੀ ਵੀਡੀਓ ਦਿਖਾ ਦਈਏ ਨੇੜੇ ਤੋਂ ਕਰਕੇ, ਫਿਰ ਬਾਈ ਤੋਂ ਪੁੱਛਾਂਗੇ ਵੀ ਇਹ ਕਿਵੇਂ ਤੁਹਾਡੇ ਕੋਲੇ ਰਿਕਾਰਡ ਦੀ ਝੋਟੀ ਹੈ। ਤੇ ਆਪਣੇ ਇਹ ਮਾਨਸਾ ਜ਼ਿਲ੍ਹੇ ਚੋਂ ਆਲਮਪੁਰ ਪਿੰਡ ਮੰਦਰਾਂ ਤੇ ਆਪਣੇ ਵੀਰ ਭੁਪਾਲ ਕਲਾਂ ਤੋਂ ਜਗਸੀਰ ਸਿੰਘ ਦੇ ਫਾਰਮ 'ਚ ਜਾਊਗੀ। ਇੱਥੋਂ ਮੰਦਰਾਂ ਤੋਂ ਸੇਲ ਹੋ ਕੇ ਬਾਈ ਨੂੰ ਪੁੱਛਦੇ ਹਾਂ ਕਿੰਨੇ ਦੀ ਇਹ ਤੁਸੀਂ ਨੇ ਖਰੀਦੀ ਹੈ ਝੋਟੀ?
ਅਸੀਂ ਬਈ ਦੋ ਪੰਦਰਾਂ ਦੀ ਖਰੀਦੀ ਹੈ।
ਦੋ ਪੰਦਰਾਂ ਦੀ ਜੀ।
ਹਾਂਜੀ।
ਤੇ ਆ ਬਾਈ ਨੇ ਵੇਚੀ ਹੈ?
ਹਾਂਜੀ ਹਾਂਜੀ।
ਹਾਂ ਬਾਈ ਜੀ, ਆਪਣਾ ਨਾਮ ਬੋਲੋ ਜੀ। ਰਸਦੀਪ ਸਿੰਘ। ਪਿੰਡ ਜੀ?
ਮੰਦਰਾਂ।
ਮੰਦਰਾਂ, ਆਲਮਪੁਰ ਮੰਦਰਾਂ। ਹਾਂਜੀ ਦੋਸਤੋ, ਇਹ ਮਾਨਸਾ ਜ਼ਿਲ੍ਹੇ ਦੇ ਪਿੰਡ ਹੈ। ਇਧਰੋਂ ਬੁਢਲਾਡਾ, ਬੋਹਾ, ਇਹਦੇ ਲਵੇ ਲਵੇ ਪਿੰਡ ਨੇ। ਤੇ ਕਿੰਨਾ ਸੂਏ, ਪਹਿਲੇ ਸੂਏ ਨੇ ਕਿੰਨਾ ਦੁੱਧ ਦਿੱਤਾ ਹੈ?
ਪੰਦਰਾਂ ਕਿਲੋ।
ਪੰਦਰਾਂ ਕਿਲੋ। ਹੁਣ ਇਸ ਵਾਰ?
ਇਸ ਵਾਰ ਅਠਾਰਾਂ ਤੋਂ ਪਲੱਸ ਹੀ ਹੈ।
ਅਠਾਰਾਂ ਤੋਂ ਪਲੱਸ। ਆਪਾਂ ਵੀਰ ਨੂੰ ਪੁੱਛਦੇ ਹਾਂ ਵੀ ਵੀਰ ਨੇ ਇੰਨੇ ਪੈਸੇ ਲਾਏ ਨੇ ਝੋਟੀ ਨੂੰ ਦੇਖ ਕੇ, ਵੀ ਪੁੱਛਦੇ ਹਾਂ ਵੀ ਕੀ ਗੱਲ। ਬਾਈ ਜੀ ਦੱਸੋ ਤੁਸੀਂ ਫਿਰ ਇਹ ਕਿਸ ਵਾਸਤੇ ਇੰਨੇ ਰੁਪਏ ਲਾਏ ਨੇ?
ਹਾਂ ਬਈ ਸਾਡੇ ਨਾ ਨੇੜੇ ਕੋਟੜੇ ਮੇਲਾ ਹੈ, ਉਹ 'ਚ ਆਪਾਂ ਇਹ ਦੁੱਧ ਮੁਕਾਬਲੇ 'ਚ ਪਾਉਣੀ ਹੈ, ਤਾਂ ਕਰਕੇ ਲਈ ਆਪਾਂ।
ਅੱਛਾ। ਆਪਣਾ ਆਪਣੇ ਕੋਲੇ ਕਿੰਨੇ ਕੁ ਐਨੀਮਲ ਨੇ ਘਰੇ?
ਆਪਣੇ ਕੋਲ ਹੈਗੇ ਆ ਬਈ ਤੀਹ ਬੱਤੀ ਐਨੀਮਲ ਹੈਗੇ ਆ ਘਰੇ।
ਠੀਕ ਹੈ, ਤੇ ਫਿਰ ਦੁੱਧ ਦਾ ਕੰਮ ਕਰਦੇ ਹੋ ਬਾਈ?
ਹਾਂ ਹਾਂ ਬਈ।
ਫਿਰ ਦੁੱਧ ਕਿੱਥੇ ਪਾਉਂਦੇ ਹੋ?
ਮਾਨਸਾ ਬਈ, ਘਰਾਂ 'ਚ ਘਰਾਂ 'ਚ।
ਮਾਨਸਾ। ਇਹ ਵੀ ਬਾਈ ਜੀ ਬਹੁਤ ਸੋਹਣੀ ਗੱਲ ਹੈ ਵੀ ਬਾਈ ਘਰਾਂ 'ਚ ਦੁੱਧ ਸੇਲ ਕਰਕੇ ਆਉਂਦਾ ਹੈ, ਵੀ ਚੰਗੇ ਰੁਪਈਆਂ ਦਾ ਉੱਥੇ ਦੁੱਧ ਸੇਲ ਹੋ ਜਾਂਦਾ। ਨਹੀਂ ਤਾਂ ਜੇ ਆਪਾਂ ਆਮ ਦੇਖੀਏ ਪਿੰਡ ਪੰਜਾਹ ਰੁਪਈਆਂ ਤੋਂ ਵੀ ਘੱਟ ਦੁੱਧ ਲੱਗਦਾ ਹੁੰਦਾ। ਉੱਥੇ ਬਾਈ ਜੀ ਕੀ ਰੇਟ ਪਾ ਗਏ ਨੇ?
ਸਾਡਾ ਬਈ ਪੈਂਹਠ ਰੁਪਈਏ।
ਪੈਂਹਠ ਰੁਪਈਏ। ਗਾਵਾਂ ਦਾ ਮਿਕਸ?
ਹੂੰ ਹਾਂ ਨਾ, ਮ- ਗਾਂ ਤਾਂ ਆਪਣੇ ਬਈ ਇੱਕ ਅੱਧੀ ਰੱਖੀ ਹੋਈ ਹੈ, ਉਹ ਵੀ ਬਸ ਅਮ, ਅਹ, ਸਹੀ ਕਰਨ ਨੂੰ, ਐਸ ਐਨ ਐਫ ਸਹੀ ਕਰਨ ਨੂੰ। ਮਤਲਬ ਉੱਥੇ ਜੇ ਆਪਾਂ ਬਾਹਲਾ ਨਿਰਾ ਮੱਝਾਂ ਦਾ ਪਾ ਦਈਏ, ਨਿਰਾ ਮੱਝਾਂ ਦਾ ਵੀ ਨਹੀਂ ਲੱਗਦਾ।
ਠੀਕ ਹੈ ਗੱਲ।
ਹਾਂ, ਉੱਥੇ ਬਸ ਬਸ ਵੀ ਮਿਕਸ ਕਰਕੇ ਦੇਣਾ ਪੈਂਦਾ।
ਲੈ ਬਾਈ ਜੀ, ਹੁਣ ਤੁਹਾਨੂੰ ਅਸੀਂ ਤੋਰ ਕੇ ਇੱਕ ਵਾਰਾਂ ਝੋਟੀ ਦਿਖਾਉਂਦੇ ਆ।
ਹੂੰ
ਤੋਰ ਅਸੀਂ।
ਬੋਝ ਕੇ ਬੋਝ ਕੇ ਰੱਖਣੀ ਬੋਝ ਕੇ।